Babe Di Hatti Jhamsher Khaas ਕੱਲ ਜਾਣੀ ਕਿ ਪੰਦਰਾਂ ਮਈ ਨੂੰ ਹੋਣ ਜਾ ਰਹੀ ਹੈ ਬੰਦ, ਪਰ ਹੱਟੀ ਬੰਦ ਹੋਣ ਤੋਂ ਪਹਿਲਾਂ ਲੋਕਾਂ ਨੇ ਏਕਾ ਕਰ ਲਿਆ ਆ। ਲੋਕਾਂ ਨੇ ਦੁਕਾਨ ਦੇ ਮਾਲਕ ਤੇ ਪ੍ਰੈਸ਼ਰ ਬਣਾਤਾ ਆ। ਉਹ ਕਹਿੰਦੇ ਬਾਬੇ ਦੀ ਹੱਟੀ ਅਸੀਂ ਬੰਦ ਨਹੀਂ ਹੋਣ ਦੇਣੀ। ਜੇ ਬਾਬੇ ਦੀ ਹੱਟੀ ਬੰਦ ਹੋ ਗਈ, ਉਹ ਸਸਤਾ ਕੱਪੜਾ ਕਿੱਥੋਂ ਖਰੀਦਣਗੇ? ਜੇ ਬਾਬੇ ਦੀ ਹੱਟੀ ਬੰਦ ਹੋ ਗਈ, ਉਹ ਆਪਣੀਆਂ ਦੁਕਾਨਾਂ ਕਿੱਦਾਂ ਚਲਾਉਣਗੇ? ਇਸ ਵੇਲੇ ਬਹੁਤ ਸਾਰਾ ਪ੍ਰੈਸ਼ਰ ਬਾਬੇ ਦੀ ਹੱਟੀ ਦੇ ਮਾਲਕ ਤੇ ਪਾ ਦਿੱਤਾ ਲੋਕਾਂ ਨੇ। ਲੋਕੀ ਕਹਿੰਦੇ ਆ ਅਸੀਂ ਹੋਲਸੇਲਰਾਂ ਨਾਲ ਲੜ ਲਾਂਗੇ, ਲੋਕੀ ਕਹਿੰਦੇ ਆ ਅਸੀਂ ਵਪਾਰੀਆਂ ਨਾਲ ਲੜ ਲਾਂਗੇ, ਲੋਕੀ ਕਹਿੰਦੇ ਆ ਅਸੀਂ ਬਾਬੇ ਦੀ ਹੱਟੀ ਦੇ ਮਾਲਕ ਦਾ ਸਾਥ ਵੀ ਦੇਵਾਂਗੇ, ਅਸੀਂ ਇਕੱਠੇ ਹੋ ਕੇ ਕੱਪੜਾ ਵੀ ਇੱਥੋਂ ਖਰੀਦਾਂਗੇ, ਪਰ ਦੁਕਾਨ ਨਹੀਂ ਬੰਦ ਹੋਣੀ ਚਾਹੀਦੀ। ਇਹ ਤਾਂ ਲੋਕਾਂ ਦਾ ਕਹਿਣਾ ਆ। ਲੋਕਾਂ ਨੇ ਕੀ ਕੀ ਕਿਹਾ ਉਹ ਵੀ ਮੈਂ ਤੁਹਾਨੂੰ ਸੁਣਾਉਂਗਾ। ਤੇ ਕੱਲ ਪੰਦਰਾਂ ਮਈ ਨੂੰ ਅਸੀਂ ਦੁਕਾਨ ਤੇ ਜਾ ਕੇ ਬਾਬੇ ਦੀ ਹੱਟੀ ਦੇ ਮਾਲਕ ਨਾਲ ਵੀ ਗੱਲਬਾਤ ਕਰਾਂਗੇ ਵੀ ਲੋਕਾਂ ਦੀਆਂ ਭਾਵਨਾ ਆ, ਲੋਕਾਂ ਦਾ ਮੰਨਣਾ ਆ, ਲੋਕਾਂ ਦਾ ਸਹਿਯੋਗ ਕਰੋ ਵੀ ਬਾਬੇ ਦੀ ਹੱਟੀ ਬੰਦ ਨਹੀਂ ਹੋਣੀ ਚਾਹੀਦੀ। ਬਾਬੇ ਦੀ ਹੱਟੀ ਦੇ ਦਰਵਾਜ਼ੇ ਚੌਵੀ ਘੰਟੇ ਲੋਕਾਂ ਲਈ ਖੋਲ ਦਿਓ, ਲੋਕਾਂ ਦਾ ਭਲਾ ਕਰ ਦਿਓ, ਲੋਕਾਂ ਨੂੰ ਫ੍ਰੀ ਦੇ ਪਾ ਕੱਪੜਾ ਦੇ ਦਿਓ ਤਾਂ ਜੋ ਕਿ ਲੋਕ ਆਪਣਾ ਵਪਾਰ ਚਲਾ ਸਕਣ, ਤਾਂ ਜੋ ਕਿ ਲੋਕ ਆਪਣੇ ਪੈਸੇ ਦੀ ਲੁੱਟ ਨਾ ਕਰਾਉਣ, ਤਾਂ ਕਿ ਲੋਕ ਆਪਣੇ ਚਾਰ ਪੈਸੇ ਕਮਾ ਕੇ ਘਰਾਂ ਨੂੰ ਚਲਾ ਸਕਣ। ਇਸ ਵੇਲੇ ਪੂਰੇ ਪੰਜਾਬ 'ਚ ਬਾਬੇ ਦੀ ਹੱਟੀ ਦਾ ਨਾਮ ਪਹਿਲੇ ਨੰਬਰ ਤੇ ਆ। ਹੁਣ ਅਸੀਂ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕੱਲ ਕਰਾਂਗੇ, ਪਰ ਤੁਸੀਂ ਖੁਦ ਸੁਣ ਲਓ ਲੋਕਾਂ ਦੀਆਂ ਭਾਵਨਾਵਾਂ ਕੀ ਆ, ਲੋਕਾਂ ਦਾ ਕਹਿਣਾ ਕੀ ਆ ਵੇ ਬਾਬੇ ਦੀ ਹੱਟੀ ਪੰਦਰਾਂ ਮਈ ਨੂੰ ਬੰਦ ਨਹੀਂ ਹੋਣੀ ਚਾਹੀਦੀ। ਸੁਣ ਲਓ ਤੁਸੀਂ ਆਪ। ਮਈ ਬੰਦ ਹੋਣੀ ਚਾਹੀਦੀ ਆ?
ਕਿਉਂ ਬੰਦ ਨਹੀਂ ਹੋਣੀ ਚਾਹੀਦੀ।
ਇਹ ਕਹਿੰਦੇ ਬੰਦ ਕਰ ਦੇਣੀ ਹਫ਼ਤੇ ਬਾਅਦ।
ਨਹੀਂ ਕਰਨੀ।
ਕਿਉਂ ਨਹੀਂ ਕਰਨੀ ਜੀ?
ਕਿ ਸਾਨੂੰ ਸੂਟਾਂ ਦਾ ਔਖਾ ਹੋ ਜੂ।
ਫਾਇਦਾ ਮਿਲ ਰਿਹਾ ਤੁਹਾਨੂੰ ਜੀ?
ਹਾਂ, ਫਾਇਦਾ ਵਾ।
ਕਿੱਦਾਂ ਲੱਗੇ ਸੂਟ?
ਵਧੀਆ ਲੱਗ ਰਿਹਾ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ ਆ?
ਹਾਂਜੀ, ਨਹੀਂ ਜੀ, ਨਹੀਂ ਜੀ।
ਨਹੀਂ ਬੰਦ ਹੋਣੀ ਚਾਹੀਦੀ? ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ?
ਨਹੀਂ ਜੀ।
ਕਿਉਂ ਨਹੀਂ ਹੋਣੀ ਚਾਹੀਦੀ?
ਨਹੀਂ ਜੀ, ਸਾਡਾ ਗਰੀਬਾਂ ਦਾ ਟਾਈਮ ਪਾਸ ਹੁੰਦਾ ਆ, ਅਸੀਂ ਕੱਪੜੇ ਵਧੀਆ ਲਿਜਾਂਦੇ ਆ।
ਤੁਹਾਡਾ ਗਰੀਬ, ਪਰ ਵੱਡੇ ਵੱਡੇ ਦੁਕਾਨਦਾਰਾਂ ਨੇ ਬੜਾ ਤੰਗ ਕੀਤਾ ਬਾਬੇ ਦੀ ਹੱਟੀ ਨੂੰ।
ਨਹੀਂ ਨਹੀਂ, ਬਾਬੇ ਦੀ ਹੱਟੀ ਨਹੀਂ ਬੰਦ ਹੋਣੀ ਚਾਹੀਦੀ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ?
ਨਹੀਂ ਜੀ, ਨਹੀਂ।
ਕਿਉਂ ਨਹੀਂ ਹੋਣੀ ਚਾਹੀਦੀ ਜੀ?
ਫਾਇਦਾ ਆ, ਬਾਹਰੋਂ ਨਹੀਂ ਮਿਲਦਾ।
ਦੱਸੋ ਜੀ। ਸੌ ਸੌ ਰੁਪਏ ਦੇ ਸੂਟ ਮਿਲੇ ਤੁਹਾਨੂੰ?
ਹਾਂਜੀ ਹਾਂਜੀ।
ਆਹ ਦੇਖੋ ਜੀ, ਪੰਜ ਪੰਜ ਸੱਤ ਸੌ ਵਾਲੇ ਸੌ ਸੌ ਰੁਪਏ ਸੂਟ ਦੇ ਦੇ ਬੁੱਕਲਾਂ ਭਰ ਲਈਆਂ। ਬਾਹਰ ਕਿਸੇ ਨੇ ਦਿੱਤਾ ਸੌ ਦਾ ਸੂਟ?
ਨਹੀਂ ਜੀ, ਨਹੀਂ।
ਹੋਰ ਹੋਰ ਕਿੱਦਾਂ ਲੱਗਾ ਕੱਪੜਾ?
ਬਹੁਤ ਵਧੀਆ।
ਤੁਹਾਨੂੰ ਗੁੱਡੀ ਕਿੱਦਾਂ ਲੱਗਾ?
ਵਧੀਆ।
ਬੇਬੇ ਕਿੱਦਾਂ ਲੱਗਾ ਕੱਪੜਾ?
ਬਹੁਤ ਵਧੀਆ, ਬਹੁਤ।
ਬਾਬਾ ਜੀ ਕਹਿੰਦੇ ਪੰਦਰਾਂ ਮਈ ਨੂੰ ਦੁਕਾਨ ਬੰਦ ਕਰ ਦੇਣੀ ਆ। ਲੋਕੀ ਬੜੇ ਪਰੇਸ਼ਾਨ, ਕਹਿੰਦੇ ਬੰਦ ਨਹੀਂ ਹੋਣ ਦੇਣੀ। ਕੀ ਕਹਿਣਾ ਚਾਹੁੰਦੇ?
ਦੁਕਾਨ ਨਹੀਂ ਬੰਦ ਹੁੰਦੀ, ਦੁਕਾਨ ਨਹੀਂ ਬੰਦ, ਲੋਕਾਂ ਦੀਆਂ ਬੋਲਤੀਆਂ ਬੰਦ ਹੋ ਜਾਣੀਆਂ, ਦੁਕਾਨਦਾਰਾਂ ਦੀਆਂ ਦੁਕਾਨ ਨਹੀਂ ਬੰਦ ਹੁੰਦੀ।
ਇਹ ਨਵੀਂ ਗੱਲ ਸੁਣ ਲਈ, ਕਹਿੰਦੇ ਲੋਕਾਂ ਦੀਆਂ ਬੋਲਤੀਆਂ ਬੰਦ ਕਰਾਂਗੇ, ਬਾਬੇ ਦੀ ਹੱਟੀ ਨਹੀਂ ਬੰਦ ਹੋਣ ਦਿੰਦੇ।
ਭਾਜੀ ਆਪਾਂ ਕਰਦੇ ਹੀ ਸਿਰਫ ਫਾਇਦਾ ਪਏ ਆ। ਆ ਭੈਣ ਭਰਾਵਾਂ ਨੂੰ ਪੁੱਛੋ, ਸੌ ਸੌ ਰੁਪਏ ਸੂਟ, ਪੰਜਾਹ ਰੁਪਏ ਸੂਟ, ਪੰਜਾਹ ਰੁਪਏ ਦੁਪੱਟਾ। ਆਪਾਂ ਰੇਟਾਂ ਦੇ ਪਰਦੇ ਖੋਲਤੇ ਆ। ਆਪਾਂ ਕਮਾਉਣਾ ਨਹੀਂ, ਕਮਾਣ ਕਿਸੇ ਨੂੰ ਦੇਣਾ ਨਹੀਂ। ਕਰਨਾ ਕੀ ਹੈ? ਲੋਕਾਂ ਦਾ ਫਾਇਦਾ। ਕਿਉਂ ਬੀਬੀ, ਸਹੀ ਗੱਲ ਹੈ ਨਾ?
ਬੀਬੀ ਕਿੱਥੋਂ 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 ਆਏ ਹੋ?
ਅਸੀਂ ਨਕੋਦਰ ਲੱਗ ਗਏ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ ਆ?
ਨਹੀਂ ਜੀ, ਨਹੀਂ ਜੀ, ਨਹੀਂ ਬੰਦ ਹੋਣੀ ਚਾਹੀਦੀ। ਸੂਟ ਪਾ ਕੇ ਆਇਆ ਕਰਾਂਗੇ ਬਾਬੇ ਦੀ ਹੱਟੀ ਤੇ। ਬਾਬੇ ਦੀ।
ਬਾਬਾ ਜੀ ਇੱਕ ਮਿੰਟ ਇੱਧਰ ਆਓ।
ਦੇਖੋ, ਡਾਂਗਾ ਮੇਰੇ ਵੀ ਨਾ ਪਵਾ ਰਹੇ ਹੋ, ਕੰਮ ਗਲਤ ਹੋ ਰਿਹਾ ਆ।
ਕੀ ਹੋਇਆ?
ਬੀਬੀਆਂ ਕਹਿੰਦੀਆਂ ਹੱਟੀ ਨਹੀਂ ਬੰਦ ਕਰਨ ਦੇਣੀ, ਜਾਂ ਕੀਤੀ ਤਾਂ ਫਿਰ ਕਹਿੰਦੇ ਦੂਜੇ ਭਾਅ ਦੇਖਾਂਗੇ। ਜਵਾਬ ਦਿਓ ਇਹਨਾਂ ਦੀ ਗੱਲ ਦਾ। ਕਹਿੰਦੇ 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 ਨਵੇਂ ਸੂਟ ਪਾ ਕੇ ਆਵਾਂਗੇ।
ਮੈਂ ਕੀ ਜਵਾਬ ਦੇਵਾਂ? ਉਹ ਹੋਲਸੇਲਰ ਤੰਗ ਕਰਦੇ ਸਾਨੂੰ, ਅਸੀਂ ਕੰਮ ਕਰਦੇ ਆ, ਸਾਨੂੰ ਕੰਮ ਨਹੀਂ ਕਰਨ ਦਿੰਦੇ। ਅਸੀਂ ਕਈ ਕੰਮ ਹੀ ਬੰਦ ਕਰ ਦਿੰਦੇ ਆ, ਜਾਂਦੀ ਕਿ ਲੱਖਾਂ ਦਾ ਕਰੋੜਾਂ ਦਾ ਲੋਕਾਂ ਦਾ ਫਾਇਦਾ ਕਰ।
ਪੰਦਰਾਂ ਮਈ ਨੂੰ ਦੁਕਾਨ ਬੰਦ ਕਰ ਦੇਣੀ ਬਾਬੇ ਦੀ ਹੱਟੀ, ਕਰਨੀ ਚਾਹੀਦੀ ਕਿ ਨਹੀਂ?
ਇਹ ਨਿਊਜ਼ ਤਾਂ ਸਾਡੇ ਲਈ ਸ਼ਾਰਟ ਹੋਣੀ ਹੈ। ਮੈਂ ਤਾਂ ਚਾਹੁੰਦਾ ਕਿ ਸਦਾ ਚੱਲਦੀ ਰਹੇ ਤਾਂ ਕਿ ਸਾਰਿਆਂ ਨੂੰ ਵਾਜਬ ਰੇਟ ਤੇ ਕੱਪੜਾ ਮਿਲਦਾ ਰਹੇ।
ਹਾਂਜੀ, ਇਹ ਕਹਿੰਦੇ ਬੰਦ ਕਰ ਦੇਣੀ ਪੰਦਰਾਂ।
ਨਹੀਂ ਹੋਣੀ ਚਾਹੀਦੀ ਬੰਦ। ਨਹੀਂ ਨਹੀਂ ਹੋਣੀ ਚਾਹੀਦੀ ਬੰਦ।
ਅਸੀਂ ਕਹਿੰਦੇ ਦੁਕਾਨ ਏਦਾਂ ਹੀ ਚੱਲਦੀ ਰਹੇ, ਇੱਥੇ ਸੇਲ ਲਾਉਂਦੇ ਰਹੇ।
ਸੇਲ ਲਾਉਣ।
ਇਹ ਕਹਿੰਦੇ ਪੰਦਰਾਂ ਮਈ ਨੂੰ ਦੁਕਾਨ ਬੰਦ ਕਰ ਦੇਣੀ ਆ, ਕਰਨੀ ਚਾਹੀਦੀ ਕਿ ਨਹੀਂ? ਨਹੀਂ ਕਰਨੀ ਚਾਹੀਦੀ। ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਅਸੀਂ ਬੰਬੀਆਵਾਲ ਤੋਂ।
ਇਹ ਜੋ ਕਹਿੰਦੇ ਸੌ ਸੌ ਦਾ ਸੂਟ ਦੇ ਰਹੇ ਆ ਮੈਡਰ ਇੱਕ।
ਹਾਂਜੀ।
ਪੰਦਰਾਂ ਮਈ ਨੂੰ ਬਾਬੇ ਦੀ ਹੱਟੀ ਬੰਦ ਕਰ ਦੇਣੀ ਆ, ਬੰਦ ਹੋਣੀ ਚਾਹੀਦੀ ਕਿ ਨਹੀਂ?
ਨਹੀਂ ਹੋਣੀ ਚਾਹੀਦੀ।
ਕਿਉਂ ਨਹੀਂ ਹੋਣੀ ਚਾਹੀਦੀ ਬੰਦ?
ਸਸਤਾ ਮਿਲ ਰਿਹਾ ਮਾਲ।
ਸੌ ਰੁਪਏ ਦਾ ਸੂਟ, ਦੋ ਸੌ ਦਾ ਸੂਟ, ਛੇ ਸੌ ਦਾ ਲਹਿੰਗਾ ਮਿਲਿਆ?
ਮਿਲਿਆ ਜੀ।
ਜੋ ਇਹ ਕਹਿੰਦੇ ਵੀਡੀਓ ਦੇ ਰਹੇ ਆ।
ਦੇ ਰਹੇ।
ਬਾਬੇ ਦੀ ਹੱਟੀ ਤੇ ਕਿੱਦਾਂ ਦਾ ਕੱਪੜਾ ਲੱਗਾ, ਰੇਟ ਕਿੱਦਾਂ ਲੱਗੇ, ਤਾਂ ਤੁਸੀਂ ਆਏ ਹੋ?
ਹਾਂਜੀ, ਮੈਂ ਛੋਟਾ ਹੁੰਦਾ ਤਕਰੀਬਨ ਬਾਰਾਂ ਤੇਰਾਂ ਸਾਲ ਦੀ ਉਮਰ ਤੋਂ ਆਪਣੀਆਂ ਭਾਬੀਆਂ, ਭਰਜਾਈਆਂ, ਚਾਚੀਆਂ, ਤਾਈਆਂ, ਭੈਣਾਂ ਦੇ ਨਾਲ, ਭੂਆ ਦੇ ਨਾਲ, ਮਾਸੀਆਂ ਦੇ ਨਾਲ ਸ਼ੋਪਿੰਗ ਕਰਦਾ ਰਿਹਾ। ਫਗਵਾੜਾ, ਬੰਗਾ, ਮਾਲਪੁਰ ਤੱਕ, ਮਤਲਬ ਜਲੰਧਰ ਰੈਣਕ ਬਾਜ਼ਾਰ ਤੱਕ ਮੈਂ ਸ਼ੋਪਿੰਗ ਕੀਤੀ ਆ ਵੱਡੀਆਂ ਵੱਡੀਆਂ ਦੁਕਾਨਾਂ ਤੇ। ਲੇਕਿਨ ਕੱਪੜੇ ਵਿੱਚ ਪੜਦਾ ਬਹੁਤ ਆ। ਜਿਹੜੀ ਗੱਲ ਬੰਟੀ ਨੇ, ਇੱਕ ਬੰਟੀ ਨੇ ਕਹੀ ਬਾਬੇ ਨੇ ਬਈ ਅਸੀਂ ਜਾ ਕੇ ਕਹਿੰਦੇ ਪੰਦਰਾਂ ਸੌ ਸਤਾਰਾਂ ਸੌ ਦੀ ਰੇਂਜ ਦਾ ਸੂਟ ਦਿਖਾ ਦਿਓ, ਉਹ ਸੂਟ ਭਾਵੇਂ ਪੰਜ ਸੌ ਰੁਪਏ ਦਾ ਹੋਵੇ, ਉਹਦਾ ਰੇਟ ਉਹ ਸਤਾਰਾਂ ਸੌ ਰੁਪਇਆ ਬਣਾਉਂਦੇ ਆ। ਇਹ ਗੱਲ ਮੈਨੂੰ ਇਹਦੀ ਲੌਜੀਕਲੀ ਬਹੁਤ ਵਧੀਆ ਲੱਗੀ ਆ ਵੀ ਰੀਜ਼ਨੇਬਲ ਪ੍ਰਾਈਸ ਤੇ ਜਿਹੜੇ ਸੂਟ ਦੇ ਰਹੇ ਆ। ਮੈਂ ਇੱਥੇ ਕਿਸੇ ਨਿੱਜੀ ਕੰਮ ਲਈ ਆਇਆ ਸੀ ਔਰ ਮੈਂ ਇਹ ਚੀਜ਼ ਤੋਂ ਪ੍ਰਭਾਵਿਤ ਹੋ ਕੇ ਦੋ ਸੂਟ ਖਰੀਦੇ ਆਪਣੀ ਵਾਈਫ ਦੇ ਵਾਸਤੇ, ਸਾਢੇ ਛੇ ਸੌ ਸਾਢੇ ਛੇ ਸੌ ਦੇ ਤੇਰਾਂ ਸੌ ਦੇ ਦੋ ਸੂਟ। ਇੱਦਾਂ ਦੇ ਸੂਟ ਤੁਸੀਂ ਲੈਣ ਜਾਓ।
ਅੱਛਾ, ਇਹ ਤਾਂ ਸ਼ਰੇਆਮ ਐਲਾਨ ਕਰੀ ਜਾਂਦੇ ਵੀ ਪੰਦਰਾਂ ਦਿਨ ਨੂੰ ਦੁਕਾਨ ਬੰਦ ਕਰ ਦੇਣੀ ਤੇ ਲੋਕੀ ਰੌਲਾ ਪਾ ਰਹੇ, ਕਹਿੰਦੇ ਬੰਦ ਹੋਣ ਨਹੀਂ ਦੇਣੀ।
ਨਹੀਂ ਨਹੀਂ, ਬੰਦ ਨਹੀਂ, ਇਹ ਤਾਂ ਪਿਆਰ ਨਾਲ ਕਹਿੰਦਾ ਬੰਦ ਕਰ ਦੇਣੀ ਆ, ਉਹਦਾ ਦੁਕਾਨਾਂ ਨੂੰ ਬੰਦ ਕਰੀਦੀ ਆ, ਬੰਦ ਕਰਕੇ ਘਰ ਨੂੰ ਰੋਟੀ ਖਾਣ ਵੀ ਜਾਈਦਾ। ਇਸ ਤਰੀਕੇ ਨਾਲ ਬੰਦ ਕਰ ਦੇਣੀ ਆ, ਪੱਕੀ ਨਹੀਂ ਬੰਦ ਕਰਨੀ। ਇਹ ਲੋਕਾਂ ਨੇ ਲੋਕਾਂ ਨੇ ਕੁੜੀਆਂ ਦੇ ਵਿਆਹ ਕਰਨੇ, ਮੈਂ ਤਾਂ ਕਹੂੰਗਾ ਜਿਹੜੇ ਤੁਸੀਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ ਨਾ, ਸੂਟ ਇੱਥੋਂ ਜਮਸ਼ੇਰ ਤੋਂ ਆਣ ਕੇ ਖਰੀਦਿਆ ਕਰੋ। ਇਹ ਬੰਟੀ ਦੀ ਦੁਕਾਨ ਜਿਹੜੀ ਆ ਬੜੀ ਰੀਜ਼ਨੇਬਲ ਪ੍ਰਾਈਸ ਤੇ ਸੂਟ ਦੇ ਰਹੀ ਆ ਔਰ ਇਹ ਸਸਤੇ ਸੌਦੇ ਜਿਹੜੇ ਮਤਲਬ ਕਹਿ ਲਓ ਵੀ ਖੰਡ ਦੇ ਖਿਡੌਣੇ ਜਿਹੜੇ ਨਾ ਕੌਡੀਆਂ ਦੇ ਭਾਅ ਮਿਲਦੇ ਆ।
ਤੁਸੀਂ ਕਿੱਥੋਂ ਆਏ ਹੋ?
ਬੀਕਾਨੇਰ ਤੋਂ।
ਵੀ ਯੂਪੀ ਤੋਂ?
ਬੀਕਾਨੇਰ, ਰਾਜਸਥਾਨ।
ਅੱਛਾ, ਰਾਜਸਥਾਨ ਤੋਂ ਆਏ ਹੋ ਤੁਸੀਂ। ਇਹ ਬੜੀ ਦੂਰ ਆਏ, ਪਹਿਲਾਂ ਆਏ ਬਾਬੇ ਦੀ ਹੱਟੀ ਕਿ ਫਸਟ ਟਾਈਮ?
ਅਸੀਂ ਬਹੁਤ ਵਾਰ ਆਏ,
ਤਿੰਨ ਚਾਰ ਵਾਰ ਆ ਕੇ, ਬਾਕੀ ਫਰੈਂਡ ਸਾਡੇ ਇੱਥੇ ਲੈ ਕੇ ਜਾਂਦੇ ਹੈਗੇ।
ਅੱਛਾ, ਕਿੱਦਾਂ ਦਾ ਕੱਪੜੇ ਦਾ ਰੇਟ?
ਕੱਪੜਾ ਸਾਰਾ ਸਹੀ ਹੈਗਾ।
ਇਹ ਤਾਂ ਕਹਿੰਦੇ ਦੁਕਾਨ ਬੰਦ ਕਰਨੀ ਹੈ ਪੰਦਰਾਂ ਨੂੰ।
ਅਸੀਂ ਥੋੜਾ ਬੰਦ ਕਰਨ ਦੇਵਾਂਗੇ।
ਬੰਦ ਨਹੀਂ ਕਰਨ ਦੇ ਵੀਰੇ, ਐਂ ਦੁਕਾਨ ਬਹੁਤ ਵਧੀਆ, ਤਾਂ ਹੀ ਤੁਸੀਂ ਇੰਨੀ ਦੂਰ ਆਉਂਦੇ ਆ, ਸਾਡਾ ਕੀ ਬਣੂਗਾ?
ਨਹੀਂ ਬੰਦ ਹੋਣੀ ਚਾਹੀਦੀ?
ਨਹੀਂ, ਬਿਲਕੁਲ ਨਹੀਂ ਹੋਣੀ ਚਾਹੀਦੀ।
ਬਾਬਾ ਜੀ, ਗੱਲ ਇਹ ਆ ਬਈ ਹੁਣ ਤੁਹਾਨੂੰ ਫੈਸਲਾ ਬਦਲਣਾ ਪੈਣਾ। ਦੇਖੋ, ਰਾਜਸਥਾਨ ਤੋਂ ਆਏ ਆ, ਉਹ ਕਹਿੰਦੇ ਦੁਕਾਨ ਨਹੀਂ ਬੰਦ ਕਰਨ ਦੇਣੀ, ਦੁਕਾਨ ਬੰਦ ਹੋ ਗਈ ਤਾਂ ਸਾਡਾ ਕੀ ਬਣੂ?
ਬੰਦ ਕਰਨ ਦੀ ਭਾਜੀ ਕੋਈ ਰੀਜ਼ਨ ਹੈ ਤਾਂ ਹੀ ਬੰਦ ਕਰ ਰਹੇ ਆ, ਕਿਉਂਕਿ ਕਈ ਹੋਲਸੇਲਰ ਹੈ ਅਸੀਂ ਵੀ ਹੋਲਸੇਲਰ ਨਾ, ਕਈ ਹੋਲਸੇਲਰ ਨੇ ਪਹਿਲਾਂ ਸਾਨੂੰ ਪਿੱਛੋਂ ਦੀ ਕੱਪੜਾ ਡੀਲ ਤੇ ਦੇ ਦਿੰਦੇ ਆ, ਨਾਲ ਸਾਡੇ ਬੜੇ ਮਾੜਾ ਬੋਲਦੇ ਆ।
ਹਾਂ, ਹੂੰ ਹੂੰ
ਅਸੀਂ ਕਹਿੰਦਾ ਫਿਰ ਵੇਚ ਲਓ ਆਪਣਾ ਕੱਪੜਾ ਆਪੇ ਹੀ, ਮਾਲ ਵੀ ਦੇਈ ਜਾਣਾ ਤੇ ਰੋਈ ਵੀ ਜਾਣਾ।
ਹੂੰ
ਅਸੀਂ ਰੋਣ ਵਾਲੇ ਜੋ ਹੈ ਨਹੀਂਗੇ।
ਪਰ ਇਹ ਤੁਹਾਡੀ ਹੁਣ ਚੱਲਣ ਨਹੀਂ ਦੇਣੀ ਅਸੀਂ। ਤੁਸੀਂ ਕਿੱਥੋਂ ਆਏ ਹੋ?
ਦਿੱਲੀ।
ਦਿੱਲੀ ਤੋਂ ਆਏ ਹੋ?
ਜੀ।
ਬੜੀ ਦੂਰੋਂ ਆਏ ਹੋ। ਤੇ ਕਿੱਦਾਂ ਲੱਗਾ ਕੱਪੜਾ, ਰੇਟ ਰੂਟ ਕਿੱਦਾਂ ਲੱਗੇ?
ਰੇਟ ਬਹੁਤ ਵਧੀਆ ਲੱਗਿਆ ਔਰ ਸਾਰੇ ਚੀਜ਼ ਮਟੀਰੀਅਲ ਵੀ ਵਧੀਆ ਆ। ਮੈਨੂੰ ਯਕੀਨ ਨਹੀਂ ਸੀ, ਲੇਕਿਨ ਇੱਥੇ ਆ ਕੇ ਬਲੀਵ ਹੋ ਗਿਆ ਕਿ ਕੱਪੜਾ ਵਧੀਆ, ਸਾਰਾ ਕੁਝ।
ਤੁਸੀਂ ਕਿੱਥੋਂ ਆਏ ਹੋ? ਫਿਰੋਜ਼ਪੁਰ ਤੋਂ। ਤੁਹਾਨੂੰ ਕਿੱਦਾਂ ਲੱਗਾ ਕੱਪੜੇ, ਰੇਟ ਸਹੀ ਲੱਗਾ? ਜੋ ਕਹਿੰਦੇ ਉਹ ਦੇ ਰਹੇ ਆ ਜੀ?
ਹਾਂਜੀ।
ਸੋ ਇਸੇ ਤਰ੍ਹਾਂ ਤੁਸੀਂ ਦੇਖ ਲਓ ਵੀ ਲੋਕ ਤਾਂ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ ਹਨਾ। ਤੁਸੀਂ ਕਿੱਥੋਂ ਆਏ ਹੋ?
ਆਈ ਸਿੰਘਾ ਤੋਂ।
ਕਿੱਥੋਂ ਜੀ?
ਸਿੰਘਾ ਪਿੰਡ ਤੋਂ।
ਇਹ ਕਿੱਥੇ ਪੈਂਦਾ?
ਇਹ ਲਾਂਬੜੇ ਦੇ ਨਾਲ।
ਅੱਛਾ, ਉੱਥੋਂ ਆਏ ਹੋ। ਕਿੱਦਾਂ ਕੱਪੜਾ ਲੱਗਾ ਤੁਹਾਨੂੰ?
ਵਧੀਆ ਲੱਗਾ ਸਾਰਾ।
ਰੇਟ ਘੱਟ ਹੈ ਜੀ?
ਹਾਂਜੀ ਹਾਂਜੀ।
ਆ ਭਾਈ ਨਾਲ ਵੀ ਗੱਲਬਾਤ ਕਰਦੇ। ਭਾਜੀ, ਪੰਜ ਮਿੰਟ ਤੁਸੀਂ ਆਏ ਹੋ, ਲਿਫਾਫੇ ਵੱਡੇ ਵੱਡੇ ਦੋ ਭਰ ਲਏ ਤੁਸੀਂ, ਰੇਟ ਕਿੱਦਾਂ ਆ?
ਨਜ਼ਾਰੇ ਬੱਧੇ ਵੇ ਬਾਈ, ਆਲ ਪੰਜਾਬ ਤੋਂ ਨਜ਼ਾਰੇ ਆ।
ਪੱਕੀ ਗੱਲ ਆ?
ਹਾਂ, ਮੈਂ ਨਾ ਸਾਡੇ ਬਿਲਕੁਲ ਕੀਤਾ ਜੀ।
ਸਾਰੇ ਚੈੱਕ ਕੀਤਾ ਸਾਰੇ ਪਾਸੇ ਰੇਟ?
ਅੰਮ੍ਰਿਤਸਰ, ਜਲੰਧਰ, ਲੁਧਿਆਣਾ ਸਭ ਤੋਂ ਓਕੇ ਰਿਪੋਰਟ ਆ।
ਆਹ ਦੇਖੋ, ਵੱਡੇ ਵੱਡੇ ਦੋ ਝੋਲੇ ਭਰ ਲਏ ਆ। ਕਿਉਂ ਭਰੇ ਆ? ਕਰਕੇ ਕਹਿੰਦੇ ਰੇਟ ਘੱਟ ਆ। ਕਿੱਥੋਂ ਆਏ ਹੋ?
ਕਪੂਰਥਲਾ ਤੋਂ।
ਕਪੂਰਥਲਾ ਤੋਂ। ਕਿੱਦਾਂ ਲੱਗਾ? ਜੋ ਵੀਡੀਓ 'ਚ ਰੇਟ ਬੋਲਦੇ ਸੂਟ ਦੇ ਰਹੇ, ਹੁਣ ਸੌ ਸੌ ਰੁਪਏ ਦਾ ਮਿਲ ਗਿਆ ਤੁਹਾਨੂੰ?
ਹਾਂਜੀ।
ਜੋ ਰੇਟ ਵੀਡੀਓ ਦੇ ਵਿੱਚ ਕਿਹਾ ਉਹ ਮਿਲ ਰਹੇ ਆ?
ਹਾਂਜੀ ਹਾਂਜੀ, ਮਿਲਦਾ।
ਸਾਰਾ ਕੱਪੜਾ ਮਿਲ ਗਿਆ ਜੋ ਕਿਹਾ ਸੀ?
ਮਿਲ ਗਿਆ ਜੀ, ਮਿਲ ਗਿਆ।
ਫਾਇਦੇ ਹੋ ਰਹੇ ਆ?